मोक <analyze anthropology> ਕਿਸਾਨ ਯੂਨੀਅਨ ਦੇ ਆਗੂ ਅਤੇ ਜਿਹੜੇ ਉਹਨਾਂ ਦੇ ਮੈਂਬਰ ਨੇ ਉਹ ਥਾਣਾ ਫਰੇਗੜ ਚੂੜੀਆਂ ਮੋਹਰੇ ਜਿਹੜੇ ਨੇ ਉਹ ਪੰਜਾਬ ਸਰਕਾਰ ਵਿਰੁੱਧ ਜ਼ਬਰਦਸਤ ਇਕੱਠੇ ਹੋ ਕੇ ਨਾਰੇਬਾਜ਼ੀ ਕਰ ਰਹੇ ਨੇ ਉਹਨਾਂ ਦਾ ਮੁੱਦਾ ਇਹ ਹੈ ਕਿ ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਦਾ ਪ੍ਰੋਗਰਾਮ ਅਜਨਾਲੇ ਸੀ ਤੇ ਕੱਲ ਜਿਹੜਾ ਸੀ ਮਜੀਠੇ ਸੀ ਜਿਸ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਪ੍ਰੋਗਰਾਮ ਬਣਾਇਆ ਸੀ ਕਿ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜੇ ਪੰਜਾਬ ਦੇ ਮੁੱਦੇ ਆ ਉਹਦੇ ਸਬੰਧ ਵਿੱਚ ਗੱਲਬਾਤ ਕਰਨੀ ਹੈ ਇਸ ਤੋਂ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਆਗੂਆਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਵੱਖ-ਵੱਖ ਜਥੇਬੰਦੀਆਂ ਦੇ ਉਹ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਮੁੱਦੇ ਤੇ ਇੱਕ ਪਲੇਟਫਾਰਮ ਤੇ ਇਕੱਠੇ ਆਂ ਜੇ ਅਗਰ ਕੋਈ ਵੀ ਸਾਡਾ ਸਾਥੀ ਅਰੈਸਟ ਕਰਦੀ ਹੈ ਪੁਲਿਸ ਤੇ ਅਸੀਂ ਸਾਰੇ ਇੱਕ ਸਾਥ ਜਿਹੜਾ ਵਾ ਉਹਨਾਂ ਦਾ ਸਾਥ ਦੇਵਾਂਗੇ ਤੇ ਅੱਜ ਕੁਲਦੀਪ ਸਿੰਘ ਨੂੰ ਤੇ ਪ੍ਰਮੋਲਵਾਲੀ ਸਾਹਿਬ ਨੂੰ ਜਿਹੜਾ ਸੀ ਅਰੈਸਟ ਕੀਤਾ ਸੀ ਤੇ ਉਹਨਾਂ ਦੇ ਮਗਰ ਜਿਹੜੇ ਉਹਨਾਂ ਦੇ ਸਾਥੀ ਆਏ ਤੇ ਪੁਲਿਸ ਨੇ ਜਦ ਉਹਨਾਂ ਦੇ ਸਾਥੀਆਂ ਦੀ ਗੱਲਬਾਤ ਹੋਈ ਤਾਂ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰ ਦਿੱਤਾ ਗਿਆ ਤੇ ਹੁਣ ਜਿਹੜਾ ਉਹਨਾਂ ਨੇ ਆਪਣਾ ਏਜੰਡਾ ਵੀ ਦੱਸਿਆ ਹੈ ਤੇ ਆਪਣਾ ਪ੍ਰੋਗਰਾਮ ਵੀ ਦੱਸਿਆ ਤੇ ਗੱਲਬਾਤ ਕਰਦੇ ਆ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਵੇਖੋ ਮੈਂ ਕੁਲਦੀਪ ਸਿੰਘ ਦਾਦੂ ਜੋਧ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀ ਕ੍ਰਾਂਤੀਕਾਰੀ ਗੁਰਦਾਸਪੁਰ ਸਾਡੇ ਵੇਖੋ ਜੀ ਅੱਜ ਤੁਹਾਨੂੰ ਦੱਸਣਾ ਹੀ ਚਾਹੁੰਦੇ ਆ ਵੀ ਭਗਵੰਤ ਮਾਨ ਆਪਣਾ ਮੁੱਖ ਮੰਤਰੀ 18 ਤਰੀਕ ਨੂੰ ਮਜੀਠੇ ਆ ਰਿਹਾ ਸਾਨੂੰ ਨਹੀਂ ਪਤਾ ਕਿਸ ਕੰਮ ਆ ਰਿਹਾ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਆਪਾਂ ਉਹਨੂੰ ਸਵਾਲ ਜਵਾਬ ਕਰਨੇ ਆ ਸਵਾਲ ਜਵਾਬ ਸਾਡੇ ਜਿਹੜੇ ਉਹਦੇ ਨਾਲ ਬਣਦੇ ਆ ਵੀ ਸਾਡਾ ਸ਼ੰਭੂ ਮੋਰਚਾ ਉਥੋਂ ਲੋਕਾਂ ਦਾ ਸਮਾਨ ਚੋਰੀ ਕੀਤਾ ਜਾਂ ਹੋਰ ਜਿਹੜੀਆਂ ਮੀਟਿੰਗ ਤੋਂ ਭੱਜ ਗਿਆ ਥੋੜੇ ਦਿਨ ਹੀ ਹੋਏ ਆ 30 ਤਰੀਕ ਦੀ ਮੀਟਿੰਗ ਦੇ ਕੇ ਉੱਤੇ ਮੀਟਿੰਗ ਤੇ ਨਹੀਂ ਆਇਆ ਉਹਦੇ ਤੇ ਸਵਾਲ ਜਵਾਬ ਕਰਨੇ ਸੀਗੇ ਉਹ ਜਥੇਬੰਦੀਆਂ ਦਾ ਰਾਈਟ ਆ ਹੱਕ ਆ ਆਪਣੇ ਮੁੱਖ ਮੰਤਰੀ ਨਾਲ ਸਵਾਲ ਜਵਾਬ ਕਰਨ ਦਾ ਪਰ ਸਾਨੂੰ ਬੜੀ ਹੈਰਾਨਗੀ ਹੋਈ ਪਿਆ ਅੱਜ 17 ਤਰੀਕ ਨੂੰ ਸਵੇਰੇ ਬਨੇਰੇ ਸਾਡੇ ਵੱਡੇ ਆਗੂ ਨੇ ਸ੍ਰਿੰਦਰਪਾਲ ਜੀ ਸਾਡੇ ਸੂਬੇ ਦੇ ਆਗੂ ਨੇ ਉਹਨਾਂ ਨੂੰ ਘਰਾਂ ਤੋਂ ਘਰ ਤੋਂ ਅਰੈਸਟ ਕਰ ਲਿਆ ਉਸ ਤੋਂ ਬਾਅਦ ਮੈਨੂੰ ਘਰੋਂ ਚੁੱਕ ਲਿਆ ਕਿਉਂਕਿ ਸਾਨੂੰ ਤੇ ਇਸ ਬਾਰੇ ਕੋਈ ਹੈ ਨਹੀਂ ਕਿ ਪੁਲਿਸ ਜਿਹੜੀ ਆ ਵੀ ਜੇ ਪ੍ਰੋਗਰਾਮ 18 ਤਰੀਕ ਦਾ ਵੀ ਅੱਜ ਹੀ ਫੜ ਲੇਗੀ ਸਾਨੂੰ ਉਸੇ ਤਰ੍ਹਾਂ ਸਾਡੇ ਇੱਕ ਡਾਕਟਰ ਸ਼ੋਕ ਭਾਰਤੀ ਉਹਨਾਂ ਨੂੰ ਸਾਡੇ ਹਰਪ੍ਰਿੰਦਰ ਸਿੰਘ ਮੰਗੂ ਆ ਇੱਕ ਉਹਨਾਂ ਨੂੰ ਚਾਰ ਅੱਗੂ ਜਿਹੜੇ ਸਾਡੇ ਉਹਨਾਂ ਨੇ ਫਿਰ ਸਾਰੇ ਰੈਸਟ ਕਰ ਲਿਆ। ਥੱਲੇ ਉਹਨਾਂ ਨੇ ਛਾਪੇ ਮਾਰੀ ਪਿੰਡਾਂ ਚ ਕਰਨੀ ਸ਼ੁਰੂ ਕਰ ਦਿੱਤੀ। ਸਾਡੇ ਚਲੋ ਅੱਜ ਅਸੀਂ ਧੰਨਵਾਦ ਹੈ ਸਾਡੇ ਇੱਕ ਇਹਨਾਂ ਨੂੰ ਅੱਗੂ ਨੂੰ ਪਤਾ ਲੱਗਾ ਸਾਡੇ ਕੋਲ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ ਏਕਤਾ ਗ੍ਰਾਂਹ ਵਾਲੇ ਸਾਥੀਆਂ ਨੂੰ ਵੀ ਪਤਾ ਲੱਗ ਗਿਆ। ਸਾਡੇ ਜਦੋਂ ਸਾਥੀਆਂ ਚ ਥੱਲੇ ਗੱਲ ਚੜ ਗਈ ਸਾਰੇ ਪੰਜਾਬ ਚ ਵੀ ਆਪਾਂ ਇਕੱਠੇ ਹੋਏ ਆ ਤੇ ਪੁਲਿਸ ਨੂੰ ਮਜਬੂਰ ਲੋਕਾਂ ਦੀ ਏਕਤਾ ਦੇਖ ਕੇ ਤੇ ਸਾਨੂੰ ਫਿਰ ਰਿਆ ਕਰਨਾ ਪਿਆ। ਪਰ ਅਸੀਂ ਇਹ ਸਮਝਦੇ ਹਾਂ ਕਿ ਭਗਵੰਤ ਮਾਨ ਸਰਕਾਰ ਲੋਕਾਂ ਦੀ ਜਿਹੜੀ ਆ ਜ਼ੁਬਾਨ ਬੰਦ ਕਰਨੀ ਚਾਹੁੰਦੀ ਆ ਕਿ ਕੋਈ ਵੀ ਲੋਕ ਜਿਹੜਿਆ ਕਿਸੇ ਮਸਲੇ ਤੇ ਵੀ ਨਾ ਬੋਲਣ ਮਸਲੇ ਵੇਖੋ ਕਿੰਨੇ ਨੇ ਕਿ ਤਿੰਨ ਚਾਰ ਖਤਰਨਾਕ ਕਾਨੂੰਨ ਲੈ ਕੇ ਆ ਰਹੀ ਆ ਸਰਕਾਰ ਪੀ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਆ 20 ਸੋਧ ਬਿੱਲ ਲੈ ਕੇ ਆ ਰਹੀ ਆ ਮਨਰੇਗਾ ਨੂੰ ਖਤਮ ਕਰਕੇ ਜੀਰਾਮ ਜੀ ਉਹ ਕਾਨੂੰਨ ਲੈ ਆਈ ਆ ਕਿ ਲੋਕਾਂ ਨੂੰ ਬੱਚਾ ਥੱਲੇ ਰੁਜ਼ਗਾਰ ਨਹੀਂ ਦੇਣਾ ਅਮਰੀਕਾ ਨਾਲ ਜਿਹੜਾ ਉਹ ਖੇਤੀ ਨਾਲ ਸਬੰਧਤ ਜਿਹੜਾ ਉਹ ਸਮਝੌਤਾ ਤੈਅ ਆ ਵੀ ਇਹ ਵੱਡਾ ਇੱਕ ਹਮਲਾਇਆ ਪੰਜਾਬ ਦੇ ਸਾਰੇ ਪੰਜਾਬ ਦੇ ਨਹੀਂ ਹਿੰਦੂਸਤਾਨ ਦੇ ਲੋਕਾਂ ਤੇ ਹਮਲਾਇਆ ਕਿਸਾਨਾਂ ਮਜ਼ਦੂਰਾਂ ਦੇ ਸਾਰ ਸਾਰੇ ਕਿਰਤੀ ਵਰਗਾਂ ਦੇ ਮਜ਼ਮਾਜਮਾਂ ਤੇ ਹਮਲਾਇਆ ਜੇ ਉਸ ਹਮਲੇ ਦੇ ਸੰਬੰਧ ਚ ਆਪਾਂ ਲੋਕਾਂ ਨੂੰ ਜਾਗਰਤ ਕਰਨੇ ਆ ਆਪਾਂ ਲੋਕਾਂ ਚ ਗੱਲ ਲੈ ਕੇ ਜਾਣੇ ਆ ਤੇ ਸਰਕਾਰਾਂ ਸਾਡੀ ਜ਼ੁਬਾਨ ਬੰਦੀ ਕਰਦੀਆਂ ਨੇ ਤੇ ਅਸੀਂ ਸਮਝਦੇ ਆ ਵੀ ਇਹੋ ਜੀਆਂ ਜੜੀਆਂ ਸਰਕਾਰਾਂ ਨੇ ਇਹ ਲੋਕਾਂ ਦੀ ਅਸਲ ਨਿਗੀਆਂ ਨਮਾਇਦਗੀ ਕਰਦੀਆਂ ਇਹ ਉਹਨਾਂ ਸਾਮਰਾਜੀਆਂ ਨੀਤੀਆਂ ਨੂੰ ਲਾਗੂ ਕਰਨੇ ਚਾਹੀਦੇ ਨੇ ਤੇ ਉਹਨਾਂ ਦੀਆਂ ਨੀਤੀਆਂ ਨੂੰ ਇਹ ਲਾਗੂ ਕਰਦੇ ਤੇ ਉਹਨਾਂ ਦੇ ਸੱਚੇ ਇਹ ਕਿਸ ਦਿਨ ਮੈਂ ਦੇ ਤੌਰ ਤੇ ਕੰਮ ਕਰਿਆ ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਅਸੀਂ ਉਹਨਾਂ ਦਾ ਜਿੱਥੇ ਆਪਣੇ ਸਾਥੀਆਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਵੀ ਇਹਨਾਂ ਨੇ ਸਾਨੂੰ ਰਿਹਾ ਕਰ ਹਾਂ ਬਿਨਾਂ ਸ਼ਰਤ ਰਿਹਾ ਕਰਤਾ ਹਾਂ ਹਾਂ ਬਿਨਾਂ ਸ਼ਰਤ ਰਿਹਾ ਹੈ ਨਹੀਂ ਪਰਚਾ ਨਹੀਂ ਦਿੱਤਾ ਕਿੰਨੇ ਘੰਟੇ ਰੱਖਿਆ ਇਹ ਲਗਭਗ ਵੇਖ ਲਓ ਤੁਸੀਂ ਹੁਣ ਦਾ ਟਾਈਮ ਵੇਖ ਲਓ ਵੀ ਘੰਟਾ ਦੇ ਪਹਿਲੋਂ ਸਾਨੂੰ ਰਿਹਾ ਕੀਤਾ ਆ ਤੇ ਸਵੇਰ ਮਨੇਰ ਦੇ 7 ਵਜੇ ਦੇ ਆਪਾਂ ਨੂੰ ਘਰੋਂ ਚੋਂ ਇਹਨਾਂ ਨੇ ਚੁੱਕਿਆ ਹੈ ਜੀ ਇੱਥੇ ਭਾਰਤ ਦੇ ਵਿੱਚ ਲੋਕ ਰਾਜ ਆ ਇਥੇ ਸਰਕਾਰਾਂ ਜਦੋਂ ਵੀ ਕੋਈ ਨੀਤੀਆਂ ਲੈ ਕੇ ਆਉਂਦੀਆਂ ਉਹਨਾਂ ਨੀਤੀਆਂ ਦੇ ਪੱਖ 'ਚ ਲੋਕਾਂ ਨੂੰ ਪੁੱਛਣ ਦਾ ਅਧਿਕਾਰ ਆ ਵੀ ਇਹਨਾਂ ਦਾ ਕੀ ਲੋਕਾਂ ਤੇ ਅਸਰ ਪਊਗਾ ਅੱਜ ਵੀ ਪੰਜਾਬ ਦਾ ਮੁੱਖ ਮੰਤਰੀ ਆ ਰਿਹਾ ਸੀ ਜਿੱਥੇ ਬੰਦੀਆਂ ਦਾ ਫੈਸਲਾ ਸੀ ਕਿ ਅਸੀਂ ਆਪਣੇ ਮਸਲਿਆਂ ਸਬੰਧੀ ਗੱਲ ਪੁੱਛਣੀ ਹੈ ਉਹਨੂੰ ਉਸ ਗੱਲ ਨੂੰ ਲੈ ਕੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਅੱਜ ਸਵੇਰੇ ਜ਼ਿਲ੍ਹੇ ਗੁਰਦਾਸਪੁਰ ਤੋਂ ਚਾਰ ਆਗੂ ਜਿਹੜੇ ਆ ਉਹ ਰਸਟ ਕਰ ਲਏ ਕਿ ਇਹ ਪ੍ਰਬੰਧ ਦਾ ਸਰਕਾਰ ਦਾ ਫਰਜ਼ ਬੰਦਾ ਸੀ ਕਿ ਜਥੇਬੰਦੀ ਦੇ ਆਗੂਆਂ ਨੂੰ ਬਕਾਇਦਾ ਉਹਨਾਂ ਦਾ ਟਾਈਮ ਫਿਕਸ ਕਰਕੇ ਉਹਨਾਂ ਨਾਲ ਗੱਲ ਕਰਾਉਂਦੇ ਵੀ ਆਓ ਯਾਰ ਦੱਸੋ ਕਿਹੜੀ ਗੱਲ ਸੀ ਤੇ ਉਹਨਾਂ ਨੂੰ ਮਤਲਬ ਇਸ ਗੱਲ ਦੀ بجائے ਉਹਨਾਂ ਨੂੰ ਥਾਣਿਆਂ 'ਚ ਬੰਦ ਕਰ ਦੇਣਾ ਇਹ ਬਿਲਕੁਲ ਗਲਤ ਕਰ ਲਿਆ ਲੋਕਾਂ ਦਾ ਰਾਈਟ ਆ ਕਿੱਥੇ ਆ ਰਹੇ ਹੋ ਮੁੱਖ ਮੰਤਰੀ ਸਾਹਿਬ ਮਜੀਠਾ 'ਚ ਤੇ ਅਜਨਾਲੇ 'ਚ ਤੇ ਇਹ ਗਲਤ ਕਰ ਲਿਆ ਇਸ ਕਰਕੇ ਜਿੱਥੇ ਲੋਕ ਦੇ ਮਸਲਿਆਂ ਤੇ ਬੋਲਣ ਦੀ ਅਧਿਕਾਰ ਦੀ ਗੱਲ ਆ ਜਥੇਬੰਦੀਆਂ ਦੀ ਗੱਲ ਆ ਕਿਸੇ ਵੀ ਜਥੇਬੰਦੀ ਤੇ ਆਂਚ ਆਉਂਦੀ ਆ ਤੇ ਅਸੀਂ ਇੱਕ ਮਤਿਆਂ ਐ ਨਾ ਸਰਕਾਰ ਸਮਝੇ ਕਿ ਇਹ ਬੱਖੋ ਆਖਿਆ ਕਿਸੇ ਵੀ ਸਾਡੇ ਆਗੂ ਨੂੰ ਆਂਚ ਆਉਂਦੀ ਆ ਅਸੀਂ ਸਾਰੇ ਇਕੱਠੇ ਆ ਅਸੀਂ ਲੋਕਾਂ ਦੇ ਮਸਲਿਆਂ ਤੇ ਸਾਰੇ ਇਕੱਠੇ ਆ ਇਹ ਠੀਕ ਆ ਲੜਾਈ ਸਾਡੀ ਮਤਲਬ ਥੋੜਾ ਫਰਕ ਆ ਪਰ ਅਸੀਂ ਇੱਕ ਮਤਿਆਂ ਇਸ ਕਰਕੇ ਇਹਦੀ ਸਖਤ ਸ਼ਬਦਾਂ ਚ ਨਖੇਦੀ ਕਰਦੇ ਆ ਤੇ ਆਉਣ ਵਾਲੇ ਸਮੇਂ ਤੇ ਕਿਸੇ ਵੀ ਆਗੂ ਦੀ ਗ੍ਰਿਫਤਾਰੀ ਹੁੰਦੀ ਆ ਅਸੀਂ ਉਹਦੇ ਤੇ ਟੱਟ ਕੇ ਜਿਹੜੇ ਆ ਉਹ ਏਕਤਾ ਦਿਖਾਵਾਂਗੇ ਮੈਂ ਰਾਮਲ ਭਾਇਆ ਪੈਨਸ਼ਨਰ ਐਸੋਸੀਏਸ਼ਨ ਸਰਕਲ ਸਾਇਸ ਕਤਰ ਆਪਜੀ ਦੇ ਮਾਧਮ ਰਾਈ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਕੋਲ ਬਾਜ ਪਹੁੰਚਾਉਣੀ ਚਾਹੁੰਦੇ ਆ ਕਿ ਅੱਜ ਜਦੋਂ ਦੋਵਾਂ ਸਰਕਾਰਾਂ ਨੇ ਦੇਸ਼ ਦੇ ਸਾਰੇ ਲੋਕਾਂ ਦੇ ਹਮਲੇ ਜਾਰੀ ਨੇ ਤੇ ਸਾਰੀਆਂ ਟ੍ਰੇਡ ਯੂਨੀਅਨਾਂ ਤੇ ਜਨਤਕ ਜਥੇਬੰਦੀਆਂ ਨੇ ਸਾਰੀਆਂ ਇਸ ਗੱਲ ਤੇ ਜਿਹੜੇ ਕਾਲੇ ਕਾਨੂੰਨ ਲਿਆਉਂਦੇ ਨੇ ਜੇ ਲੰਮਾ ਚੌੜਾ ਬਹੁਤ ਵੱਡੀ ਗੱਲ ਆ ਕਾਲੇ ਕਾਨੂੰਨ ਲਿਆਦੇ ਉਹਨਾਂ ਕਾਲੇ ਕਾਨੂੰਨਾਂ ਨੂੰ ਵਾਪਸ ਕਰਾਉਣੀ ਜਿਹਦੇ ਵਿੱਚ ਬਿਜਲੀ ਸੋਲ ਬਿੱਲ 2052 ਮਦਰੇਗਾ ਵਾਲਾ ਸਮਾਰਟ ਮੀਟਰ ਲਾਉਣੇ ਹੋਰ ਬਹੁਤ ਸਾਰੇ ਮਸਲੇ ਪੱਤਰਕਾਰਾਂ ਦੇ ਹਮਲੇ ਕਰਨੇ ਹੱਕ ਮੰਗਦੇ ਲੋਕਾਂ ਦੀ ਆਵਾਜ਼ ਨੂੰ ਦੱਬਣਾ ਅਸੀਂ ਸਰਕਾਰ ਨੂੰ ਬੇਨਤੀਆਂ ਕਰ ਕਰ ਵੇਖ ਲਈਆਂ ਤੇ ਹੁਣ ਚੇਤਾਵਨੀ ਦੇਣਾ ਚਾਹੁੰਦੇ ਆ ਮਲਾਜ਼ਮਾਂ ਮਜ਼ਦੂਰਾਂ ਕਿਸਾਨਾਂ ਪੱਤਰਕਾਰਾਂ ਸਹਿਯੋਕਾਰਾਂ ਬੁੱਧੀਜੀਵੀਆਂ ਵੱਲੋਂ ਜੇ ਇਹ ਹਮਲੇ ਕਰਨੇ ਬੰਦ ਨਾ ਕੀਤੇ ਉਹ ਵਾਲੇ ਸਮੇਂ ਇੱਕ ਲਹਿਰ ਖੜੀ ਕਰਕੇ ਇਸ ਸਰਕਾਰ ਕੋਲ ਕਾਲੇ ਕਾਨੂੰਨ ਵਾਪਸ ਕਲਾਵਾਂਗੇ ਜਿੱਦਾਂ ਪਿਛਲੇ ਸਮੇਂ ਤੋਂ ਦਿੱਲੀ 'ਚ ਕਾਲੇ ਕਾਨੂੰਨ ਖੜਾ ਕੇ ਜੇ ਇਸ ਦੇ ਤਾਕਤਵਰ ਮੋਦੀ ਨੂੰ ਮਾਫੀ ਮੰਗਾਈ ਆ ਇਹ ਭਲੇਕਾ ਨਾਵੇ ਲੋਕਤੰਤਰ ਭਾਰਤ ਆ ਦੁਨੀਆ ਦਾ ਵੱਡਾ ਲੋਕਤੰਤਰ ਆ ਸਾਨੂੰ ਆਪਣੀਆਂ ਰੈਲੀਆਂ ਮਜਾਰੇ ਸ਼ਿਕਰਚ ਗੱਲਾਂ ਕਰਨ ਦਾ ਅਧਿਕਾਰ ਆ ਇਹ ਕੋਈ ਵੀ ਕਿਸਾਨ ਆ ਗੂਠਾਣਾ ਫਤੇਗੜ ਤੋਂ ਜਾਂ ਕੋਈ ਵੀ ਹਰਾਸਤ 'ਚ ਨਹੀਂ ਲਿਆ ਗਿਆ ਇਹ ਤਾਂ ਸਾਡੀ ਆਮ ਰੁਟੀਨ ਦੀ ਚੈਕਿੰਗ ਲਾਰਡਰਸ ਬੰਦੀ ਚੱਲ ਰਹੀ ਸੀ ਇਹਦੇ ਵਿੱਚ ਨਾ ਕੋਈ ਹਰਾਸਤ ਚ ਲਿਆ ਤੇ ਨਾ ਹੀ ਸਾਡੇ ਕੋਲ ਇਹੋ ਜਿਹਾ ਹੈਗਾ ਠਾਣੇ ਅੰਦਰ ਹੈਗਾ ਕੋਈ ਕਿਸਾਨ ਨਹੀਂ ਨਹੀਂ 7 ਤੋਂ 10 ਲਿਆਦੇ ਹੁੰਦਾ ਉਹ ਰਿਆਕਾ ਨਹੀਂ ਫਿਰ ਉਹੀ ਗੱਲ ਹੈ ਨਾ ਅਸੀਂ ਕਹਿੰਦੇ ਲਾਅਨ ਆਰਡਰ ਕਰਕੇ ਅਸੀਂ ਜਰੂਰ ਸਵੇਰ ਦੀ ਚੈਕਿੰਗ ਕਰ ਰਹੇ ਆ ਆਪਰੇਸ਼ਨ ਹੈਡ ਆਫਿਸ ਤੋਂ ਵੀ ਆਪਰੇਸ਼ਨ ਹੁੰਦੇ ਰਹਿੰਦੇ ਆ ਪਰ ਇਹ ਇਹੋ ਜੀ ਕੋਈ ਗੱਲਬਾਤ ਨਹੀਂ ਕਿ ਅਸੀਂ ਕਿਸੇ ਨੂੰ ਮੀਨ ਰੀਟੇਨ ਨਹੀਂ ਕੀਤਾ ਉਹਨਾਂ ਨੇ ਕਿਹਾ ਹੈ ਕਿ ਮੁਖਮੰਤੀ ਸਾਹਿਬ ਆ ਰਹੇ ਨੇ ਮਜੀਠਾ ਦੇ ਅਜਨਾਲਾ ਤੋਂ ਉਹਦੇ ਵਾਸਤੇ ਨਾ ਜਿੱਥੇ ਪੁਲਿਸ ਨੂੰ ਅਰੈਸਟ ਕਰਨ ਦੇ ਹੀਗੇ ਤੇ ਜਿਹਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ ਇਹ ਇਹਦੇ ਬਾਰੇ ਈ ਅਹੀ ਵੀ ਕੋਈ ਜਾਣਾ ਕੋਈ ਕਰਾਉ ਕਰਨਾ ਦਾ ਮੁੱਕ ਮੁੱਕ ਨਹੀਂ। ਨਹੀਂ ਉਹ ਪ੍ਰੋਗਰਾਮ ਸੀਐਮ ਸਾਹਿਬ ਦਾ ਹੋ ਸਕਦਾ ਮਜੀਠੇ ਹੋਏ ਪਰ ਉਹਦੇ ਸੰਬੰਧੀ ਕਿਸੇ ਵੀ ਕਿਸਾਨ ਆਗੂ ਨੂੰ ਨਾ ਡਿਟੇਨ ਕੀਤਾ ਨਾ ਰੈਫਟ ਕੀਤਾ ਜੀ। ਥਾਣਾ ਫਤਿਹਗੜ ਚੂੜੀਆਂ ਜੀ।